ਲੋਕ ਦੋ ਧੜਿਆਂ ਦੇ ਵਿੱਚ ਵੰਡੇ ਹੋਏ ਨੇ ਕਿ ਸਰਦਾਰ ਵਿਰਸਾ ਸਿੰਘ ਵਲਟੋਹਾ ਜਾਂ ਸ਼੍ਰੋਮਣੀ ਅਕਾਲੀ ਦਲ ਕਹਿ ਲਈਏ ਆਪਾਂ, ਅ, ਸ਼੍ਰੋਮਣੀ ਅਕਾਲੀ ਦਲ ਕਹਿੰਦਾ ਪੰਥ ਸਾਡਾ, ਭਾਈ ਅੰਮ੍ਰਿਤਪਾਲ ਦੇ ਸਮਰਥਕ ਕਹਿੰਦੇ ਨਹੀਂ, ਪ- ਪੰਥ ਦੇ ਵਾਰਸ ਤਾਂ ਅਸੀਂ ਆ। ਤੇ ਕਿਵੇਂ ਲਵੋਗੇ ਇਹਨਾਂ ਦੋ ਚੀਜ਼ਾਂ ਨੂੰ?
ਤੁਸੀਂ ਕੋਈ ਕਾਪੀਰਾਈਟ ਨਹੀਂ ਲੈ ਲਿਆ ਪੰਥ ਦਾ। ਪੰਥ ਹੈਗਾ ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ, ਬੰਦਿਆਂ ਦਾ ਪੰਥ ਨਹੀਂ ਜੇ ਹੁੰਦਾ।
ਜੀ। ਜੀ।
ਆਪਾਂ ਕਹੀਏ ਕਿ ਮੈਂ ਝੋਲੀ 'ਚ ਪਾਈ ਫਿਰਦਾ ਪੰਥ ਨੂੰ, ਮੈਂ ਮੈਂ ਲੱਕ ਨਾਲ ਬੰਨੀ ਫਿਰਦਾ, ਪੰਥ ਜੇ ਕਲਗੀਆਂ ਵਾਲੇ ਪਾਤਸ਼ਾਹ ਦਾ। ਤੇ
ਬੋਲੇ ਸੋ ਨਿਹਾਲ।
ਇਹ ਭੁਲੇਖਾ ਕਿਤੇ ਨਹੀਂ ਰੱਖਣਾ।
ਕਿ ਉੱਨੀ ਸੌ ਉਨਾਨਵੇਂ ਦਾ ਇਤਿਹਾਸ ਦੁਹਰਾਇਆ ਜਾਊਗਾ ਜਦੋਂ ਮਾਨ ਸਾਹਿਬ ਨੂੰ ਲੋਕਾਂ ਨੇ ਵੋਟਾਂ ਪਾ ਕੇ ਬਾਹਰ ਲਿਆਂਦਾ ਸੀ?
ਬਿਲਕੁਲ ਇਤਿਹਾਸ ਅਸੀਂ ਦੁਹਰਾ ਸਕਦੇ ਹਾਂ। ਗੱਲ ਫਿਰ ਤੋਂ ਉਹੀ ਆ ਜਾਂਦੀ ਹੈ, ਏਕਾ ਚਾਹੀਦਾ ਏ। ਕੋਈ ਮੈਦਾਨ ਬਹੁਤਾ ਜਿਹੜਾ ਦੂਰ ਨਹੀਂ ਗਾ ਜਿਹੜਾ ਅਸੀਂ ਫਤਿਹ ਕਰ ਸਕਦੇ ਹਾਂ। ਉਹ ਵੀ ਸੀਟ ਦਸ ਦੇ ਪਿਤਾ ਜੀ ਭਾਈ ਮਨਜੀਤ ਸਿੰਘ ਜੀ ਨੇ ਸਿਮਰਨਜੀਤ ਸਿੰਘ ਮਾਨ ਦੇ ਸਤਿਕਾਰਯੋਗ ਭੈਣ ਜੀ ਦੇ ਕਹਿਣ ਦੇ ਉੱਤੇ ਇਹ ਸੀਟ ਮਾਨ ਸਾਹਿਬ ਦੀ ਉਹਨਾਂ ਦੀ ਜਿਹੜੀ ਆ ਦਾਅਵੇਦਾਰੀ ਉਹਨਾਂ ਦੀ ਰੱਖ ਦਿੱਤੀ ਸੀ ਤੇ ਪੰਜ ਲੱਖ ਦੀ ਵੋਟ ਦੇ ਉੱਤੇ ਮਾਨ ਸਾਹਿਬ ਜਿੱਤੇ ਸੀ।
ਬਿਲਕੁਲ ਬਿਲਕੁਲ।
ਬੜਾ ਮਾਣ ਸੀ ਇਸ ਇਲਾਕੇ ਨੂੰ ਤੇ ਅੱਜ ਫਿਰ ਤੋਂ ਉਹ ਮਾਣ ਖੱਟਣ ਦੀ ਸਾਨੂੰ ਜਿਹੜੀ ਆ ਇੱਕ ਇੱਕ ਅਪਰਚੁਨਿਟੀ ਮਿਲੀ ਤੇ ਉਹਨੂੰ ਅਸੀਂ ਖੱਟਣਾ ਚਾਹੀਦਾ।
ਕਿਤੇ ਉਹ ਬੀਬੀ ਖਾਲੜਾ ਵਾਲਾ ਇਤਿਹਾਸ ਨਾ ਦੁਹਰਾ ਦਿੰਦੇ ਹੋਣ। ਸਵਾਲ ਇੱਕ ਹੋਰ ਅ, ਉੱਠਦਾ ਵਾ ਜ- ਜਿਹੜਾ ਜ਼ਿਆਦਾ ਲੋਕਾਂ ਦੇ ਵਿੱਚ ਪ੍ਰਚਾਰਿਆ ਜਾ ਰਿਹਾ ਕਿ ਭਾਈ ਸਾਹਿਬ ਨੇ ਹਮੇਸ਼ਾ ਸੰਵਿਧਾਨ ਦੀ ਵਿਰੋਧਤਾ ਕੀਤੀ ਵੀ ਸੰਵਿਧਾਨ ਸਾਡੇ ਹੱਕ ਵਿੱਚ ਨਹੀਂ, ਪਰ ਅੱਜ ਉਸੇ ਸੰਵਿਧਾਨ ਦਾ ਸਹਾਰਾ ਲੈ ਕੇ ਇਲੈਕਸ਼ਨ ਵੀ ਲੜ ਰਹੇ ਨੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਾਨਕ ਸੋ ਨਰ ਕਬਹੂ ਨਾ ਹਾਰੈ, ਢਾਲ ਜੋ ਜਾਣੈ ਪਾਸਾ। ਠੀਕ ਹੈ, ਜੇ ਆਪਾਂ ਨੂੰ ਲੱਗਦਾ ਹੈ ਕਿ ਅੱਜ ਸਿੱਖਾਂ ਨਾਲ ਧੱਕਾ ਹੋ ਰਿਹਾ ਵਾ, ਗੱਲ ਵਾਪਸ ਉਧਰ ਹੀ ਆ ਜਾਂਦੀ ਹੈ। ਜੇ ਇਹ ਸਪੇਸ ਤੁਸੀਂ ਖਾਲੀ ਛੱਡੋਗੇ, ਛੱਡ ਦਿਓ, ਅੱਜ ਤੁਸੀਂ ਸਪੇਸ ਖਾਲੀ ਛੱਡ ਦਿਓ, ਕੋਈ ਨਾ ਕੋਈ ਆਣ ਕੇ ਤੇ ਰੀਪਲੇਸ ਕਰੇਗਾ ਨਾ।
ਬਿਲਕੁਲ।
ਬਜਾਏ ਕਿ ਕੋਈ ਗੈਰ ਆਣ ਕੇ ਇਸ ਸਪੇਸ ਨੂੰ ਭਰੇ, ਕੋਈ ਆਪਣਾ ਕਿਉਂ ਨਹੀਂ ਭਰੇ? ਪਿਛਲੇ ਦਿਨੀ ਅੰਮ੍ਰਿਤਾ ਵੜਿੰਗ ਜਿਹੜੀ ਹੈ ਬੀਬੀ, ਤੇ ਉਹ ਕਹਿ ਰਹੇ ਸਨ ਕਿ ਇਹ ਪੰਜਾ ਹੀ ਸਾਡਾ ਏ, ਗੁਰੂ ਨਾਨਕ ਦਾ ਪੰਜਾ ਸਾਡਾ ਏ।
ਜੀ ਜੀ ਜੀ।
ਕੋਈ ਕਹੇਗਾ ਕਿ ਦੂਜਾ ਸਾਡਾ ਏ ਤੇ ਤੀਜਾ ਸਾਡਾ, ਤੇ ਪੰਥ ਅਸੀਂ ਜਿਹੜਾ ਜ਼ਿਆਦਾ ਲੱਕ ਨਾਲ ਬੱਧਾ ਏ, ਪੰਥ ਕਲਗੀਆਂ ਵਾਲੇ ਮਹਾਰਾਜ ਦਾ ਹੈ ਤੇ ਅਸੀਂ ਉਸ ਪੰਥ 'ਚ ਆਪਣੇ ਸਿਪਾਹੀ ਹਾਂ। ਸੋ ਉਸ ਪੰਥ ਨੂੰ ਤਗੜੇ ਕਰਨ ਦੀ ਜ਼ਿੰਮੇਵਾਰੀ ਸਾਡੀ ਆਪ ਦੀ ਬਣਦੀ ਹੈ, ਬਜਾਏ ਕਿ ਅਸੀਂ ਕਹੀਏ ਕਿ ਅਸੀਂ ਸਾਰਾ ਕੁਝ ਸਾਂਭੀ ਫਿਰਦੇ ਹਾਂ। ਅਸੀਂ ਪੰਥ ਦੇ ਨੁਮਾਇੰਦੇ ਬਣ ਕੇ, ਪੰਥ ਦੇ ਸੇਵਾਦਾਰ ਬਣ ਕੇ ਵਿਚਰੀਏ। ਇਹ ਹੰਕਾਰ ਲੈ ਕੇ ਬਹਿ ਜਾਊਗਾ। ਕੌਮ ਦੀ ਨੌਜਵਾਨੀ ਜੇਲ੍ਹਾਂ 'ਚ ਰੁਲਦੀ ਨਹੀਂ ਜੇ ਚੰਗੀ ਲੱਗਦੀ ਭਰਾਵੋ। ਮੈਂ ਪਿਛਲੇ ਦੋ ਤਿੰਨਾਂ ਦਿਨਾਂ ਤੋਂ ਬੇਨਤੀ ਕਰਦਾ ਪਿਆ ਹਾਂ, ਜੇਲ੍ਹਾਂ 'ਚ ਰੁਲਦੀ ਨਹੀਂ ਜੇ ਚੰਗੀ ਲੱਗਦੀ, ਆਜ਼ਾਦ ਚੰਗੀ ਲੱਗਦੀ ਹੈ। ਜੇ ਇਸ ਕੌਮ ਦੀ ਨੌਜਵਾਨੀ ਗੁਲਾਮ ਹੋ ਜੇ, ਜੇ ਇਸ ਕੌਮ ਦੀ ਨੌਜਵਾਨੀ ਸਲਾਖਾਂ ਦੇ ਪਿੱਛੇ ਹੋ ਜੇ, ਉਹ ਕੌਮ ਕਦੀ ਪ੍ਰੋਗਰੈਸ ਨਹੀਂ ਜੇ ਕਰ ਸਕਦੀ ਹੁੰਦੇ, ਜਿੰਨੇ ਮਰਜ਼ੀ ਇੱਧਰ ਬੋਲਦੇ ਫਿਰਨ। ਸੋ ਸਾਡਾ ਅੱਜ ਫਰਜ਼ ਬਣਦਾ ਹੈ ਕੌਮ ਦਾ ਜੋਸ਼, ਕੌਮ ਦਾ ਜਜ਼ਬਾ, ਕੌਮ ਦੀ ਸ਼ਕਤੀ ਨੂੰ ਬਾਹਰ ਕੱਢ ਕੇ ਲੈ ਕੇ ਆਵੇ ਆਈਏ ਅਸੀਂ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ ਤੇ ਹੌਟ ਸੀਟ ਬਣਦੀ ਜਾ ਰਹੀ ਹੈ khadoor Sahib ਹਲਕੇ ਦੀ ਤੇ ਅੱਜ ਮੇਰੇ ਨਾਲ ਨੇ Kanwar Charat Singh ਜੀ, ਜੋ ਅ, ਭਾਈ Amritpal Singh ਦੀ ਸਪੋਰਟ ਦੇ ਵਿੱਚ ਨਿਤਰੇ ਨੇ। ਆਪਾਂ ਕਰਦੇ ਹਾਂ ਗੱਲਬਾਤ, ਜਾਣਦੇ ਹਾਂ ਪੂਰੀ ਕੀ ਰਣਨੀਤੀ ਰਹੇਗੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਈ Amritpal Singh ਜੀ ਦਾ ਪਰਿਵਾਰ ਇਸ ਇਲਾਕੇ ਵਿੱਚ ਆ ਰਿਹਾ, ਤੁਸੀਂ ਉਹਨਾਂ ਦੀ ਸਪੋਰਟ ਵਿੱਚ ਨਿਤਰੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਹਲਕੇ ਨੂੰ ਮੁਬਾਰਕ ਦੇਣਾ ਚਾਹੁੰਦਾ ਕਿ ਪਿੰਡੋਂ ਪਿੰਡੋਂ ਹਰ ਘਰ ਦੇ ਵਿੱਚੋਂ ਨੌਜਵਾਨ ਉੱਠ ਕੇ ਆਏ ਨੇ, ਬਜ਼ੁਰਗ ਸਾਡੇ ਉੱਠ ਕੇ ਆਏ ਨੇ, ਬੱਚੇ ਉੱਠ ਕੇ ਆਏ ਨੇ।
ਜੀ। ਜੀ
ਸੋ ਇੱਕ ਜੋ ਅਸੀਂ ਮੁਹਿੰਮ ਲੈ ਕੇ ਚੱਲਣਾ ਚਾਹੁੰਦੇ ਸੀਗੇ, ਉਹ ਹੁਣ ਮੁਹਿੰਮ ਜਿਹੜੀ ਆ ਬਣਦੀ ਨਜ਼ਰ ਆ ਰਹੀ ਹੈ। ਸੋ ਭਾਈ Amritpal Singh ਦਾ ਪਰਿਵਾਰ ਜੋ ਹੈ ਹੁਣ ਇੱਧਰ ਪਹੁੰਚ ਰਿਹਾ ਹੈ। ਇੱਧਰੋਂ ਗਾਂਹ ਅਸੀਂ ਪਹੂਵਿੰਡ ਜਾਣਾ ਤੇ ਫਿਰ ਪਿੰਡੋਂ ਪਿੰਡ ਜਾ ਕੇ ਤੇ ਅਸੀਂ ਪ੍ਰਚਾਰ ਕਰਨਾ ਹੈ। ਤੇ ਸਾਡੇ ਤਾਂ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਕੋਈ ਵੀ ਢਿੱਲ ਜਿਹੜੀ ਹੈ ਉਹ ਨਾ ਰਹਿ ਜਾਂਦੀ ਹੋਏ, ਹਰ ਘਰ ਤੱਕ, ਹਰ ਗਲੀ ਤੱਕ, ਹਰ ਪਿੰਡ ਤੱਕ ਜਿਹੜਾ ਉਹ ਪ੍ਰਚਾਰ ਪਹੁੰਚਣਾ ਚਾਹੀਦਾ। ਤੇ ਅਸੀਂ ਆਪਣਾ ਜਿਹੜਾ ਫਰਜ਼ ਬਖੂਬੀ ਬਤੌਰ, ਕਿਉਂਕਿ ਸਾਡਾ ਵੀ ਪਰਿਵਾਰ ਜੀ ਪੰਥ ਦੀ ਸੇਵਾ ਦੇ ਵਿੱਚ ਲੱਗਾ ਰਿਹਾ। ਜਥੇਦਾਰ ਝੰਡਾ ਸਿੰਘ ਤੋਂ ਸ਼ੁਰੂ ਕਰ ਲਈਏ ਤੇ ਜੈਤੋ ਦੇ ਬਾਗ ਦਾ ਮੋਰਚਾ ਜਿਹੜਾ ਹੈ, ਗੁਰੂ ਜੈਤੋ ਦਾ ਮੋਰਚਾ, ਗੁਰੂ ਕੇ ਬਾਗ ਦਾ ਜਿਹੜਾ ਮੋਰਚਾ ਹੈ, ਫਿਰ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਵੇਂ ਐਮਰਜੈਂਸੀ ਲੜੀ ਹੈ, ਸਤਕਾਰ ਜੀ ਸਰਕਾਰਯੋਗ ਤਾਇਆ ਜੀ ਜਿਹੜੇ ਆ ਉਹ ਸ਼ਹਾਦਤ ਪ੍ਰਾਪਤ ਕੀਤੀ ਸਾਡੇ ਅਠਾਰਾਂ ਮੈਂਬਰਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ।
ਜੀ ਜੀ
ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਰਦੇ ਮੁਜਾਹਿਦ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪਿਤਾ ਜੀ ਨੇ ਵੀ ਅੱਠ ਸਾਲ ਜੇਲ੍ਹ ਕੱਟੀ ਹੈ। ਸਾਡਾ ਫਰਜ਼ ਬਣਦਾ ਏ ਕਿ ਇਸ ਵੇਲੇ ਕੌਮ ਦੀ ਜੋ ਨੌਜਵਾਨੀ ਹੈ ਉਹ ਜੇਲ੍ਹਾਂ 'ਚ ਬੰਦ ਹੋਈ ਡੱਕੀ ਚੰਗੀ ਨਹੀਂ ਲੱਗਦੀ, ਕਾਲ ਕੋਟਰੀਆਂ ਦੇ ਵਿੱਚ ਹਨੇਰਿਆਂ ਦੇ ਵਿੱਚ ਪਈ ਚੰਗੀ ਨਹੀਂ ਲੱਗਦੀ।
ਬਿਲਕੁਲ,
ਕੌਮ ਦੀ ਨੌਜਵਾਨੀ ਫੀਲਡ ਦੇ ਵਿੱਚ ਕੌਮ ਦੇ ਪੰਥਾਂ ਦੇ ਲਈ ਜੂਝਦੀ ਚੰਗੀ ਲੱਗਦੀ ਹੈ। ਸੋ ਇਸ ਕਰਕੇ ਕੌਮ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਹਰ ਇੱਕ ਨੌਜਵਾਨ ਦਾ, ਕੇਵਲ ਆਹ ਨਹੀਂਗਾ, ਮੈਂ ਤਾਂ ਸਾਰੇ ਜਿਹੜੀ ਆ ਬਾਕੀ ਤਰ੍ਹਾਂ ਪਾਰਟੀਆਂ ਪੂਟੀਆਂ, ਮੈਂ ਕਿਹਾ ਕਿ ਆਪਾਂ ਨੌਜਵਾਨੀ ਦਾ ਐਤਕੀ ਸਾਥ ਦਈਏ ਤੇ ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਤੇ ਆਪਾਂ ਆਪਣੇ ਪਹਿਲਾਂ ਨੌਜਵਾਨਾਂ ਨੂੰ ਰਿਹਾ ਕਰ ਲਈਏ। ਜੇ ਕੌਮ ਦੀ ਰੀੜ੍ਹ ਦੀ ਹੱਡੀ ਆਪਾਂ ਕਹਿੰਦੇ ਆ ਨੌਜਵਾਨਾਂ ਨੂੰ, ਤੇ ਰੀੜ੍ਹ ਦੀ ਹੱਡੀ ਤਾਂ ਲਿਫੀ ਹੋਵੇ ਤੇ ਫਿਰ ਕੌਮ ਚੜ੍ਹਦੀ ਕਲਾ ਆਪਾਂ ਕਿਵੇਂ ਕਰ ਲਾਂਗੇ?
ਹੂੰ ਬਿਲਕੁਲ
ਸੋ ਇਸ ਕਰਕੇ ਕੌਮ ਦੀ ਨੌਜਵਾਨੀ ਨੂੰ ਆਪਾਂ ਬਾਹਰ ਲੈ ਕੇ ਆਈਏ, ਤਗੜੇ ਹੋਈਏ, ਫੇਰ ਹੀ ਕੌਮ ਤਗੜੀ ਹੁੰਦੀ ਜੇ ਰੀੜ੍ਹ ਦੀ ਹੱਡੀ ਹੋਏ ਸਾਹਮਣੇ।
ਜੀ ਜੀ
ਠੀਕ ਹੈ ਜੀ। ਸੋ ਇਸ ਕਰਕੇ ਪੂਰਾ ਬਲ ਜਿਹੜਾ ਹੈ ਨੌਜਵਾਨਾਂ ਦਾ ਇਸ ਵੇਲੇ ਖਡੂਰ ਸਾਹਿਬ ਹਲਕੇ ਦਾ ਕਿ ਆਪਾਂ ਆਪਣੇ ਨੌਜਵਾਨਾਂ ਨੂੰ ਭਾਈ Amritpal Singh ਨੂੰ ਬਾਹਰ ਕੱਢ ਕੇ ਲੈ ਕੇ ਆਈਏ।
ਜੀ। ਜਦੋਂ ਲੋਕਾਂ ਨੇ ਇੰਟਰਵਿਊ ਆਪਣੀ ਦੇਖੀ ਨਾ, ਬਹੁਤ ਸਾਰੇ ਲੋਕਾਂ ਨੇ ਵਿਚਾਰਾਂ ਕਰਨੀਆਂ ਵੀ ਤੁਹਾਡੇ ਪਰਿਵਾਰ ਦਾ ਜਿਹੜਾ ਪਿਛੋਕੜ ਆ ਸਰਦਾਰ ਵਿਰਸਾ ਸਿੰਘ ਵਲਟੋਹਾ ਦੇ ਨਾਲ ਬਹੁਤ ਨੇੜਤਾ ਤੁਹਾਡੇ ਪਿਤਾ ਜੀ ਦੀ ਵੀ, ਮੈਂ ਅਕਸਰ ਦੇਖਿਆ ਉਹਨਾਂ ਨੂੰ ਤੁਹਾਡੀਆਂ ਸਟੇਜਾਂ ਤੇ ਆ ਕੇ ਬੋਲਦੇ ਨੇ, ਹਨਾ। ਲੋਕਾਂ ਨੇ ਸਵਾਲ ਕਰਨੇ ਆ ਵੀ ਪਿਤਾ ਜੀ ਨੂੰ ਪੁੱਛ ਲਿਆ ਪਹਿਲਾਂ ਤੁਸੀਂ? ਇਹ ਇਹ ਇਸ ਗੱਲ ਦਾ ਜਵਾਬ ਹੁਣੇ ਹੀ ਦੇ ਦਿਓ ਕਿ ਕੀ ਬਾਪੂ ਜੀ ਨੂੰ ਪੁੱਛ ਕੇ ਤੁਸੀਂ ਉਹਨਾਂ ਦੀ ਸਪੋਰਟ ਕਰ ਰਹੇ ਹੋ ਕਿ ਜਾਂ ਬਾਪੂ ਜੀ ਅਲੱਗ ਜਾਣਗੇ ਤੁਸੀਂ ਅਲੱਗ ਜਾਓ?
ਜੀ ਪਿਤਾ ਜੀ ਦਾ ਥਾਪੜਾ ਹੈ।
ਜੀ।
ਵੇਖੋ, ਦਾਅਵੇਦਾਰੀ ਪਹਿਲਾਂ ਇਸ ਸੀਟ ਦੀ ਪਿਤਾ ਜੀ ਨੇ ਕੀਤੀ ਸੀ, ਪਰ ਜਦੋਂ ਭਾਈ Amritpal Singh ਨੇ ਕਿਹਾ ਕਿ ਅਸੀਂ ਲੜਨਾ ਚਾਹੁੰਦੇ ਹਾਂ ਤੇ ਕੌਮ ਦੇ ਵਿੱਚ ਆਣ ਕੇ ਤੇ ਫੀਲਡ 'ਚ ਵਿਚਰਨਾ ਚਾਹੁੰਦੇ ਹਾਂ, ਤੇ ਅਸੀਂ ਦਾਅਵੇਦਾਰੀ ਵਿਡਰਾ ਕਰ ਲਈ।
ਹੂੰ
ਫਰਜ਼ ਦਾ ਉਹ ਵੀ ਉਹਨਾਂ ਦਾ ਵੀ ਆ ਬਣਦਾ ਸੀਗਾ।
ਜੀ
ਵੇਖੋ, ਕੌਮ ਕੌਮ ਪਹਿਲਾਂ ਹੁੰਦੀ ਹੈ, ਪੰਥ ਪਹਿਲਾਂ ਹੁੰਦਾ, ਧਰਮ ਪਹਿਲਾਂ ਹੁੰਦਾ, ਪਾਰਟੀਆਂ ਬਾਅਦ 'ਚੋਂ ਹੁੰਦੀਆਂ, ਬਾਕੀ ਸਾਰਾ ਕੁਝ ਬਾਅਦ 'ਚੋਂ ਹੁੰਦਾ ਹੈ।
ਜੀ।
ਸੋ ਇਸ ਕਰਕੇ ਜੋ ਇੱਕ ਵਫਾ ਹੈ ਨੌਜਵਾਨਾਂ ਦੀ ਇਸ ਵੇਲੇ ਚਾਹੀਦੀ ਹੈ ਕਿ ਪੰਥ ਦੇ ਨਾਲ ਹੋਵੇ।
ਜੀ ਜੀ
ਇਸ ਵੇਲੇ ਨਹੀਂ, ਹਮੇਸ਼ਾ ਹੀ ਪੰਥ ਦੀ ਜਿਹੜੇ ਨੌਜਵਾਨੀ ਦੀ ਜਿਹੜੀ ਵਫਾ ਹੈ ਉਹ ਪੰਥ ਨਾਲ, ਧਰਮ ਦੇ ਨਾਲ, ਕੌਮ ਦੇ ਨਾਲ ਚਾਹੀਦੀ ਹੈ। ਜੋ ਸਾਡੇ ਨਿਸ਼ਾਨੇ ਨੇ ਉਹ ਇੱਕ ਹੋਣੇ ਚਾਹੀਦੇ ਨੇ, ਕਿਉਂਕਿ ਕੌਮ ਦਾ ਜੇ ਬਲ ਹੈ, ਇਹ ਪੰਜ ਉਂਗਲਾਂ ਹੈ, ਜੇ ਖਿਲਰੀਆਂ ਰਹਿਣਗੀਆਂ ਤਾਂ ਇਹਨਾਂ ਦਾ ਬਲ ਘੱਟ ਜਾਏਗਾ, ਪਰ ਜੇ ਇਕੱਠੀਆਂ ਹੁੰਦੀਆਂ ਨੇ, ਅੱਜ ਆਪਾਂ ਨੂੰ ਲੋੜ ਮਹਿਸੂਸ ਹੋਣੀ ਚਾਹੀਦੀ ਹੈ ਕਿ ਆਪਾਂ ਇਕੱਠਿਆਂ ਕਰਕੇ ਤੇ ਇੱਕ ਬਲ ਬਣ ਕੇ, ਕਹਿੰਦੇ ਆ ਕਿ ਜੇ ਸੈਂਟਰ ਦੇ ਅੱਗੇ ਅੱਜ ਸਿੱਖ ਕੌਮ ਨੇ ਆਪਣੇ ਹੱਕਾਂ ਦਾ ਪ੍ਰਗਟਾਅ ਕਰਨਾ ਹੈ ਨਾ, ਇਹ ਗੱਲ ਤਾਂ ਜਿਹੜੀ ਕੀਤੀ ਉਹ ਛੋਟੀ ਹੈ, ਪਰ ਜੇ ਸੈਂਟਰ ਦੇ ਅੱਗੇ, ਸੈਂਟਰ ਇੱਕ ਹੈ ਸ਼ਕਤੀ, ਸਿੱਖ ਇਸ ਵੇਲੇ ਸ਼ਕਤੀ ਨਹੀਂ ਗੇ।
ਜੀ।
ਸੋ ਜੇ ਸਿੱਖਾਂ ਨੇ ਸ਼ਕਤੀ ਬਣਨੀ ਤੇ ਏਕਾ ਚਾਹੀਦਾ, ਤੇ ਏਕਾ ਹੋਏਗਾ, ਸਿੱਖ ਕੌਮ ਸ਼ਕਤੀ ਬਣੇਗੀ ਤੇ ਉਸ ਸ਼ਕਤੀ ਦੇ ਅੱਗੇ ਅਸੀਂ ਆਪਣੀ ਗੱਲ ਰੱਖ ਕੇ ਤੇ ਮਨਾਉਣ ਜੋਗੇ ਹੋ ਜਾਂਗੇ। ਸੋ ਇਸ ਕਰਕੇ ਵਧੀਆ ਫੈਸਲਾ ਹੈ ਕਿ ਕੋਈ ਵੀ ਮੈਦਾਨ ਜੇ ਮੌਜੂਦਾ ਸਿਸਟਮ ਦੇ ਵਿੱਚ ਕੋਈ ਵੀ ਮੈਦਾਨ ਅਸੀਂ ਖਾਲੀ ਛੱਡਾਂਗੇ, ਪੰਥ ਦੇ ਜਿਹੜੇ ਦਰਦ ਰੱਖਣ ਵਾਲੇ ਉਹ ਖਾਲੀ ਛੱਡਣਗੇ ਤੇ ਗੈਰ ਆਣ ਕੇ ਭਰਨਗੇ। ਸੋ ਜੇ ਪੰਥ ਨੂੰ ਸਮਰਪਿਤ ਨੌਜਵਾਨਾਂ ਨੇ ਆਣ ਕੇ ਤੇ ਮੈਦਾਨ ਸਾਂਭਣ ਦੀ ਜ਼ਿੰਮੇਵਾਰੀ ਲਈ ਹੈ, ਤੇ ਇਸ ਚੀਜ਼ ਨੂੰ ਕੌਮ ਦੇ ਸਾਰੇ ਨੌਜਵਾਨਾਂ ਨੂੰ welcome ਕਰਨਾ ਚਾਹੀਦਾ ਹੈ ਤੇ ਉਹਨਾਂ ਦਾ ਜਿਹੜੇ ਪੁਰਜੋਰ ਸਾਥ ਦੇਣਾ ਚਾਹੀਦਾ ਹੈ।
ਵਲਟੋਹਾ ਸਾਹਿਬ ਨੇ ਕੱਲ੍ਹ ਇੱਕ ਵੀਡੀਓ ਜ਼ਾਹਿਰ ਕੀਤੀ, ਉਹਨਾਂ ਵਿੱਚ ਉਹਨਾਂ ਨੇ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਕੋਈ ਵੀ ਉਹਨਾਂ ਦਾ ਨੁਮਾਇੰਦਾ ਜਿਹੜਾ ਭਾਈ ਅੰਮ੍ਰਿਤਪਾਲ ਦਾ ਸਮਰਥਕ ਆ, ਮੇਰੇ ਬਰਾਬਰ ਆ ਕੇ ਬਹਿ ਜਾਵੇ, ਲਾਈਵ ਜਾਣ ਨੂੰ ਅਸੀਂ ਤਿਆਰ ਹਾਂ, ਲਾਈਵ ਟੈਲੀਕਾਸਟ ਕਰਾਵਾਂਗੇ ਉਸ ਪ੍ਰੋਗਰਾਮ ਦਾ। ਮੈਨੂੰ ਉਹ ਸਾਬਤ ਕਰ ਦੇਣ ਵੀ ਮੈਂ ਗਲਤ ਆ, ਮੈਂ ਪੰਥ ਦਾ ਦੋਖੀ ਆ, ਜਾਂ ਜੋ ਕੋਈ ਵੀ ਐਲੀਗੇਸ਼ਨ ਮੇਰੇ ਤੇ ਲਾ ਦੇਣ ਵੀ ਮੈਂ ਵਿਰੋਧੀ ਹਾਂ ਉਹਨਾਂ ਦਾ, ਤੇ ਮੈਂ ਸੀਟ ਛੱਡਣ ਨੂੰ ਤਿਆਰ ਆ। ਕਿ ਉਹ ਤਾਂ ਉਹਨਾਂ ਦਾ ਚੈਲੰਜ ਕਬੂਲ ਕਰਦੇ ਆ ਤੁਹਾਡਾ ਗਰੁੱਪ ਜਿੰਨਾ ਵੀ ਹੈ?
ਵੇਖੋ, ਮੇਰੀ ਗੱਲ ਸੁਣੋ, ਇਹ ਪੋਲੀਟੀਕਲ ਗੱਲਾਂ ਹੁੰਦੀਆਂ ਨੇ ਕਿ ਕਹਿ ਦੇਣਾ ਕਿ ਆਣ ਕੇ ਤੇ ਸਾਡੇ ਨਾਲ ਗੱਲ ਕਰ ਲਓ। ਤੇ ਹੁਣ ਇਲੈਕਸ਼ਨ ਕੰਪੇਨ ਦੇ ਵਿੱਚ ਸਾਰਾ ਨੌਜਵਾਨ ਹੀ, ਜਿਹੜੀ ਕੌਮ ਦੀ ਨੌਜਵਾਨੀ ਗੱਲ ਕਰਨ ਡਈ, ਇੱਕ ਜਾਣੇ ਨੇ ਕਿੱਧਰ ਕਰਨੀ ਹੈ? ਸਾਰੀ ਨੌਜਵਾਨੀ ਬੈਠੀ ਗੱਲ ਕਰਨ ਨੂੰ ਨਹੀਂ ਬੈਠੀ।
ਜੀ।
ਸੋ ਇਸ ਕਰਕੇ ਇਸ ਕਨਸਟੀਟੂਐਂਸੀ ਨੇ ਵੀ ਪਹਿਲਾਂ ਨਵਾਜ਼ਿਆ ਏ। ਸੋ ਅੱਜ ਜੇ ਕੌਮ ਦੀ ਨੌਜਵਾਨੀ, ਹੁਣ ਆਪਾਂ ਕਹਿੰਦੇ ਕਿ ਗੱਲ ਕਰ ਲਓ, ਮੈਂ ਕਹਿੰਦਾ ਕਿ ਤੁਸੀਂ ਨੌਜਵਾਨਾਂ ਦੇ ਦਿਲਾਂ ਦੀ ਗੱਲ ਬੁੱਝ ਲਓ।
ਜੀ
ਨੌਜਵਾਨ ਇਸ ਵੇਲੇ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ ਹੈ, ਤੇ ਲੋਕਾਂ ਦੇ ਦਿਲਾਂ ਦੀ ਗੱਲ ਤਾਂ ਬੁੱਝ ਲਈਏ। ਜੇ ਕੌਮ ਦੇ ਨੌਜਵਾਨ ਕਹਿੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਾ ਚਾਹੀਦਾ ਵਾ, ਤੇ ਅਸੀਂ ਜੇ ਆਪਾਂ ਉਸ ਚੀਜ਼ ਨੂੰ ਦੇਖਣ ਤੋਂ ਅਸਫਲ ਹੁੰਦੇ ਜਾ ਰਹੇ ਹਾਂ, ਉਹਨੂੰ ਅਸੀਂ ਬਤੌਰ ਲੀਡਰ ਸਾਨੂੰ ਇੱਕ ਵਿਜ਼ਨ ਪਹਿਚਾਨਣੀ ਆਉਣੀ ਚਾਹੀਦੀ ਹੈ।
ਜੀ
ਲੋਕਾਂ ਦੇ ਦਿਲਾਂ ਦੀ ਗੱਲ, ਅਸੀਂ ਕਹਿੰਦੇ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ, ਪਰ ਅਸੀਂ ਲੋਕਾਂ ਦੇ ਦਿਲਾਂ ਦੀ ਗੱਲ ਅਸੀਂ ਬੁੱਝ ਨਹੀਂ ਸਕੇ।
ਬਿਲਕੁਲ
ਸੋ ਲੋਕਾਂ ਦੇ ਤਾਂ ਅਸੀਂ ਇੱਕ ਜਾਣੇ ਦੀ ਗੱਲ ਕਰਦੇ ਹਾਂ, ਹਰ ਪਿੰਡ ਦੇ ਵਿੱਚ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਜਾ ਕੇ ਵੇਖ ਲਓ, ਇੱਕੋ ਗੱਲ ਹੈ ਕਿ ਐਤਕੀ ਵੋਟ ਜਿਹੜੀ ਹੈ ਉਹ ਕੌਮ ਦੀ ਨੌਜਵਾਨੀ ਨੂੰ ਤਕੜੀ ਕਰਨ ਦੇ ਲਈ ਅਸੀਂ ਪਾਉਣੀ ਹੈ।
ਜੀ
ਤੁਸੀਂ ਇੱਕ ਜਾਣੇ ਦੀ ਗੱਲ ਕੀਤੀ, ਇੱਧਰ ਪਿੰਡ ਪਿੰਡ 'ਚ ਮਿਲ ਜਾਣਗੇ, ਇੱਕ ਛੱਡ ਕੇ ਹਜ਼ਾਰ ਮਿਲ ਜਾਣਗੇ, ਲੱਖ ਛੱਡ ਕੇ ਲੱਖ, ਹਜ਼ਾਰ ਛੱਡ ਕੇ ਲੱਖ ਮਿਲ ਜਾਣਗੇ।
ਜੀ। ਇੱਕ ਨਾ ਸੋਸ਼ਲ ਮੀਡੀਆ ਤੇ ਹੋਰ ਬੜੀ ਚਰਚਾ ਛਿੜੀ ਹੋਈ ਹੈ, ਜਿਹੜਾ ਉਹਨਾਂ ਦਾ ਵਕੀਲ ਸੀ ਜਿਨ੍ਹਾਂ ਨੇ ਉਹਨਾਂ ਨੂੰ ਅਲਾਉਂਚ ਕੀਤਾ ਵੀ ਪਹਿਲੀ ਪਹਿਲਾ ਬਿਆਨ ਉਹਨਾਂ ਦਾ ਆਇਆ ਵੀ ਉਹ ਬੰਦਾ ਕਹਿ ਰਿਹਾ ਵੀ ਭਾਈ ਸਾਹਿਬ ਕੀ ਚੋਣ ਮੈਦਾਨ 'ਚ ਨਿੱਤਰਨਗੇ। ਉਹਨਾਂ ਤੇ ਸਵਾਲ ਚੁੱਕੇ ਜਾ ਰਹੇ ਨੇ, ਪੋਸਟਾਂ ਪਾਈਆਂ ਜਾ ਰਹੀਆਂ ਵੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਦੇ ਵਕੀਲ ਨੇ ਆਰ ਐਸ ਐਸ ਜੁਆਇਨ ਕੀਤੀ ਸੀ। ਪਹਿਲਾਂ ਉਹ ਮਾਨ ਦਲ ਵੱਲੋਂ ਇਲੈਕਸ਼ਨ ਲੜਦੇ ਨੇ, ਬਾਅਦ ਦੇ ਵਿੱਚ ਉਹਨਾਂ ਨੇ ਆਰ ਐਸ ਐਸ ਜੁਆਇਨ ਕੀਤੀ ਹੈ ਨਾ। ਇਹ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਵਿੱਚ ਇਸ ਚੀਜ਼ ਨੂੰ ਲਿਆ ਜਾ ਰਿਹਾ ਵਾ ਵੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਬੰਦਾ ਆਰ ਐਸ ਦਾ ਬਣਦਾ ਮੈਂਬਰ ਬਣਦਾ, ਉਹ ਬੰਦਾ ਲਾਂਚ ਕਰ ਰਿਹਾ ਭਾਈ ਸਾਹਿਬ ਨੂੰ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵੇਖੋ, ਇਹ ਗੱਲਾਂ ਨੇ ਪੋਲੀਟੀਕਲ ਕਿ ਇਸ ਕਰਕੇ ਕਿ ਜੇ ਕਿਸੇ ਨੂੰ ਡਾਊਨ ਕਰਨਾ ਹੋਏ, ਜੇ ਕਿਸੇ ਨੂੰ ਕਿਰਦਾਰ ਕੁਸ਼ੀ ਕਰਨੀ ਹੋਏ, ਉਹਦੇ ਤੇ ਕਰੈਕਟਰ ਅਸੈਸੀਨੇਸ਼ਨ ਹਮੇਸ਼ਾ ਕੀਤਾ ਜਾਂਦਾ ਹੈ।
ਜੀ,
ਜੇ ਕਿਸੇ ਦੀ ਇਮੇਜ ਨੂੰ ਲੋਕਾਂ ਦੇ ਵਿੱਚ ਖਰਾਬ ਕਰਨਾ ਹੋਏ, ਜਨਤਾ ਦੇ ਵਿੱਚ ਖਰਾਬ ਕਰਨਾ ਹੋਏ, ਇਸ ਵੇਲੇ ਆਪਣਾ ਮਨਸੂਬਾ ਕੀ ਹੈ?
ਇਸ ਵੇਲੇ ਆਪਣਾ ਮਨਸੂਬਾ ਹੈ ਕਿ ਕੌਮ ਦੀ ਨੌਜਵਾਨੀ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੋਂ ਕੱਢ ਕੇ ਤੇ ਫੀਲਡ ਦੇ ਵਿੱਚ ਲੈ ਕੇ ਆਈਏ, ਤਾਂ ਕਿ ਕੌਮ ਦੇ ਜੋ ਨਿਸ਼ਾਨ ਨੇ ਉਹਨਾਂ ਨੂੰ ਅੱਗੇ ਰੱਖ ਕੇ ਤੇ ਨੌਜਵਾਨੀ ਜਿਹੜੀ ਆ ਜੂਝ ਸਕੇ, ਕਿ ਉਹ ਆਪਣੀ ਵਿਜ਼ਨ ਨਹੀਂ ਹੈ।
ਜੀ ਜੀ
ਸੋ ਇਸ ਕਰਕੇ ਉਸ ਵਿਜ਼ਨ ਨੂੰ ਬਲਰ ਕਰਨ ਦੇ ਲਈ ਇੱਕ ਵੱਖਰਾ ਪ੍ਰੋਪੋਗੈਂਡਾ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ। ਵਿਜ਼ਨ ਨੂੰ ਬਲਰ ਨਹੀਂ ਕਰਨ ਦੇਣਾ, ਕਿਉਂਕਿ ਹਰੀ ਰਾਮ ਗੁਪਤਾ, ਜੇ ਮੈਂ ਗਲਤ ਨਾ ਹੋਵਾਂ, ਤੇ ਉਹਨੇ ਇੱਕ ਗੱਲ ਆਖੀ ਸੀ, ਜੇ ਸਿੱਖਾਂ ਕੋਲ ਵਿਜ਼ਨ ਤੇ ਵਿਜ਼ਡਮ ਹੁੰਦੀ ਤੇ ਸਿੱਖਾਂ ਨੇ ਨਾ ਕੇਵਲ ਹਿੰਦੁਸਤਾਨ, ਪੂਰੇ ਏਸ਼ੀਆ ਦੇ ਉੱਤੇ ਰਾਜ ਕਰਨਾ ਸੀ, ਏਸ਼ੀਆ ਦੇ ਰਾਜੇ ਬਣਨਾ ਸੀ। ਸੋ ਇਸੇ ਵਿਜ਼ਨ ਨੂੰ ਖਰਾਬ ਕਰਨ ਦੇ ਲਈ, ਤਾਂ ਕਿ ਸਾਡੀ ਇੱਕ ਵਿਜ਼ਨ ਜਿਹੜੀ ਹੈ ਇੱਕ ਥਾਂ ਤੇ ਫੋਕਸ ਨਾ ਕਰ ਸਕੇ, ਤੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਕੱਢ ਕੇ ਤੇ ਬਾਹਰ ਲੈ ਕੇ ਆਈਆਂ ਜਾਂਦੀਆਂ, ਤਾਂ ਕਿ ਜਿਹੜੇ ਉਹਨਾਂ ਨਾਲ ਜਾਂ ਉਹਨਾਂ ਨਾਲ ਸੰਬੰਧਿਤ ਲੋਕ ਨੇ, ਆਪ ਨੇ ਤੇ ਉਹਨਾਂ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕੀਤੀ ਜਾਵੇ। ਸੋ ਇਸ ਕਰਕੇ ਮੈਂ ਸਮਝਦਾ ਹਾਂ ਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ।
ਅਖੀਰ ਵਿੱਚ ਸਵਾਲ ਇੱਕ ਹੋਰ ਉੱਠਦਾ ਵਾ ਜਿਹੜਾ ਜ਼ਿਆਦਾ ਲੋਕਾਂ ਦੇ ਵਿੱਚ ਪ੍ਰਚਾਰਿਆ ਜਾ ਰਿਹਾ ਕਿ ਭਾਈ ਸਾਹਿਬ ਨੇ ਹਮੇਸ਼ਾ ਸੰਵਿਧਾਨ ਦੀ ਵਿਰੋਧਤਾ ਕੀਤੀ ਵੀ ਸੰਵਿਧਾਨ ਸਾਡੇ ਹੱਕ ਵਿੱਚ ਨਹੀਂ, ਪਰ ਅੱਜ ਉਸੇ ਸੰਵਿਧਾਨ ਦਾ ਸਹਾਰਾ ਲੈ ਕੇ ਇਲੈਕਸ਼ਨ ਵੀ ਲੜ ਰਹੇ ਨੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਾਨਕ ਸੋ ਨਰ ਕਬਹੂ ਨਾ ਹਾਰੈ, ਢਾਲ ਜੋ ਜਾਣੈ ਪਾਸਾ।
ਜੀ।
ਕਿ ਜਿਹੜਾ ਇਨਸਾਨ ਸਮੇਂ ਮੁਤਾਬਕ ਸੰਘਰਸ਼ ਕਰਨਾ ਜਾਣਦਾ ਹੋਵੇ, ਠੀਕ ਹੈ। ਜੇ ਆਪਾਂ ਨੂੰ ਲੱਗਦਾ ਹੈ ਕਿ ਅੱਜ ਸਿੱਖਾਂ ਨਾਲ ਧੱਕਾ ਹੋ ਰਿਹਾ ਵਾ, ਗੱਲ ਵਾਪਸ ਉਧਰ ਹੀ ਆ ਜਾਂਦੀ ਹੈ। ਜੇ ਇਹ ਸਪੇਸ ਤੁਸੀਂ ਖਾਲੀ ਛੱਡੋਗੇ, ਛੱਡ ਦਿਓ, ਅੱਜ ਤੁਸੀਂ ਸਪੇਸ ਖਾਲੀ ਛੱਡ ਦਿਓ, ਕੋਈ ਨਾ ਕੋਈ ਆਣ ਕੇ ਤੇ ਰੀਪਲੇਸ ਕਰੇਗਾ ਨਾ।
ਬਿਲਕੁਲ।
ਬਜਾਏ ਕਿ ਕੋਈ ਗੈਰ ਆਣ ਕੇ ਇਸ ਸਪੇਸ ਨੂੰ ਭਰੇ, ਕੋਈ ਆਪਣਾ ਕਿਉਂ ਨਹੀਂ ਭਰੇ?
ਹੂੰ
ਆਪਾਂ ਨੂੰ ਤਕਲੀਫ ਕਿਉਂ ਹੈ ਕਿ ਜੇ ਕੋਈ ਆਪਣਾ ਆਣ ਕੇ ਤੇ ਇਸ ਸਪੇਸ ਨੂੰ ਭਰਦਾ ਪਿਆ ਏ, ਜੇ ਮੌਕੇ ਮੁਤਾਬਕ ਸੰਘਰਸ਼ ਹੋ ਰਿਹਾ ਏ, ਠੀਕ ਹੈ। ਜੇ ਆਪਾਂ ਕਹਿੰਦੇ ਆ, ਕਈ ਧੜੇ ਐਸੇ ਨੇ ਸਿੱਖਾਂ ਦੇ ਵਿੱਚ, ਉਹ ਕਹਿੰਦੇ ਨੇ ਕਿ ਸਿੱਖ ਨੀਤੀ ਦੇ ਹਿਸਾਬ ਦੇ ਨਾਲ ਕਰੰਟ ਪੋਲਿਟਿਕਸ ਨਹੀਂ ਚੱਲਦੀ ਪਈ। ਜੇ ਕਰੰਟ ਪੋਲਿਟਿਕਸ ਦੇ ਉੱਤੇ ਤੁਹਾਡਾ ਤੁਸੀਂ ਆਪਣਾ ਹੱਕ ਨਾ ਜਮਾਓਗੇ, ਕੋਈ ਹੋਰ ਗੈਰ ਤਾਂ ਜਮਾਉਣਗੇ ਹੀ ਨਾ। ਹੁਣ ਸਾਡੇ ਦਫ਼ਤਰਾਂ ਦੇ ਵਿੱਚ ਸਾਡੇ ਬੱਚੇ ਜਾ ਕੇ ਨਹੀਂ ਬੈਠੇ, ਪੀਸੀਐਸ ਉਹਨਾਂ ਨੇ ਨਹੀਂ ਕੀਤੀ, ਆਈਏਐਸ ਨਹੀਂ ਕੀਤੀ, ਜਾਂ ਉਹਨਾਂ ਨੂੰ ਪਹਿਲ ਨਹੀਂ ਦਿੱਤੀ ਗਈ, ਜਾਂ ਸਾਡਾ ਰੁਝਾਨ ਆਈਲੈਟਸ ਵੱਲ ਜ਼ਿਆਦਾ ਵੱਧ ਗਿਆ, ਕਈਆਂ ਦਾ ਮਜਬੂਰੀ ਕਰਕੇ ਵੱਧ ਗਿਆ, ਕਈਆਂ ਦਾ ਚਾਅ ਕਰਕੇ ਵੱਧ ਗਿਆ। ਅਸੀਂ ਆਪਣੇ ਦਫ਼ਤਰਾਂ ਨੂੰ ਸਾਂਭ ਨਾ ਸਕੇ। ਅੱਜ ਸਾਡੇ ਦਫ਼ਤਰਾਂ ਦੇ ਵਿੱਚ ਉਹ ਆਣ ਕੇ ਬੈਠੇ ਨੇ ਜਿਨ੍ਹਾਂ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਸਾਡੇ ਹੱਕ ਕੀ ਸਮਝਣਗੇ? ਸੋ ਜੇ ਇਸ ਫੀਲਡ ਨੂੰ ਵੀ ਅਸੀਂ ਖਾਲੀ ਛੱਡਦੇ ਹਾਂ, ਇੱਧਰ ਆਣ ਕੇ ਉਹ ਬੈਠਣਗੇ ਜਿਹੜੇ ਪੰਥ ਦਾ ਦਰਦ ਨਹੀਂ ਸਮਝਦੇ। ਸੋ ਇਸ ਕਰਕੇ ਜਿਹੜੇ ਪੰਥ ਦਾ ਦਰਦ ਸਮਝਦੇ ਨੇ, ਮੌਕੇ ਦੇ ਹਿਸਾਬ ਦੇ ਨਾਲ ਉਹਨਾਂ ਨੇ ਆਪਣਾ ਸੰਘਰਸ਼ ਕਰਨ ਦਾ ਜਿਹੜਾ ਇਹ ਫੈਸਲਾ ਕੀਤਾ ਹੈ।
ਲੋਕ ਦੋ ਧੜਿਆਂ ਦੇ ਵਿੱਚ ਵੰਡੇ ਹੋਏ ਨੇ ਕਿ ਸਰਦਾਰ ਵਿਰਸਾ ਸਿੰਘ ਵਲਟੋਹਾ ਜਾਂ ਸ਼੍ਰੋਮਣੀ ਅਕਾਲੀ ਦਲ ਕਹਿ ਲਈਏ ਆਪਾਂ, ਉਹਨਾਂ ਦਾ ਨਾਂ ਨਾ ਲਈਏ।
ਨਹੀਂ, ਧੜੇ ਤਾਂ ਹੋਰ ਵੀ ਨੇ, ਪਾਰਟੀਆਂ ਵੀ ਹੋਰ ਨੇ।
ਮੈਂ ਮੈਂ ਉਹੀ ਕਹਿ ਰਿਹਾ ਉਹੀ ਕਹਿ ਰਿਹਾ ਜੀ ਵੀ ਉਹ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਪੰਥ ਸਾਡਾ, ਭਾਈ ਅੰਮ੍ਰਿਤਪਾਲ ਦੇ ਸਮਰਥਕ ਕਹਿੰਦੇ ਨਹੀਂ ਪੰਥ ਦੇ ਵਾਰਸ ਤਾਂ ਅਸੀਂ ਹਾਂ। ਤੇ ਕਿਵੇਂ ਲਵੋਗੇ ਇਹਨਾਂ ਦੋ ਚੀਜ਼ਾਂ ਨੂੰ?
ਪੰਥ ਹੈਗਾ ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ, ਬੰਦਿਆਂ ਦਾ ਪੰਥ ਨਹੀਂ ਜੇ ਹੁੰਦਾ।
ਜੀ। ਜੀ।
ਆਪਾਂ ਕਹੀਏ ਕਿ ਮੈਂ ਝੋਲੀ 'ਚ ਪਾਈ ਫਿਰਦਾ ਪੰਥ ਨੂੰ, ਮੈਂ ਮੈਂ ਲੱਕ ਨਾਲ ਬੰਨੀ ਫਿਰਦਾ, ਪੰਥ ਜੇ ਕਲਗੀਆਂ ਵਾਲੇ ਪਾਤਸ਼ਾਹ ਦਾ। ਤੇ
ਬੋਲੇ ਸੋ ਨਿਹਾਲ।
ਇਹ ਭੁਲੇਖਾ ਕਿਤੇ ਨਹੀਂ ਰੱਖਣਾ।
ਜੀ।
ਪਿਛਲੇ ਦਿਨੀ ਅੰਮ੍ਰਿਤਾ ਵੜਿੰਗ ਜਿਹੜੀ ਹੈ ਬੀਬੀ, ਤੇ ਉਹ ਕਹਿ ਰਹੇ ਸਨ ਕਿ ਇਹ ਪੰਜਾ ਹੀ ਸਾਡਾ ਏ, ਗੁਰੂ ਨਾਨਕ ਦਾ ਪੰਜਾ ਸਾਡਾ ਏ।
ਜੀ ਜੀ ਜੀ।
ਕੋਈ ਕਹੇਗਾ ਕਿ ਦੂਜਾ ਸਾਡਾ ਹੈ ਤੇ ਤੀਜਾ ਸਾਡਾ, ਤੇ ਪੰਥ ਅਸੀਂ ਜਿਹੜਾ ਜ਼ਿਆਦਾ ਲੱਕ ਨਾ ਬੱਧਾ ਏ, ਪੰਥ ਕਲਗੀਆਂ ਵਾਲੇ ਮਹਾਰਾਜ ਦਾ ਹੈ ਤੇ ਅਸੀਂ ਉਸ ਪੰਥ 'ਚ ਆਪਣੇ ਸਿਪਾਹੀ ਹਾਂ। ਸੋ ਉਸ ਪੰਥ ਨੂੰ ਤਗੜੇ ਕਰਨ ਦੀ ਜ਼ਿੰਮੇਵਾਰੀ ਸਾਡੀ ਆਪ ਦੀ ਬਣਦੀ ਹੈ, ਬਜਾਏ ਕਿ ਅਸੀਂ ਕਹੀਏ ਕਿ ਅਸੀਂ ਸਾਰਾ ਕੁਝ ਸਾਂਭੀ ਫਿਰਦੇ ਹਾਂ। ਅਸੀਂ ਪੰਥ ਦੇ ਨੁਮਾਇੰਦੇ ਬਣ ਕੇ, ਪੰਥ ਦੇ ਸੇਵਾਦਾਰ ਬਣ ਕੇ ਵਿਚਰੀਏ। ਇਹ ਹੰਕਾਰ ਲੈ ਕੇ ਬਹਿ ਜਾਊਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਲੈ ਕੇ ਬੰਦੇ ਨੂੰ ਬਹਿ ਜਾਂਦੇ ਆ। ਜਾਂ ਤਾਂ ਫਿਰ ਗੁਰਮਤਿ ਦੀ ਗੱਲ ਨਾ ਕਰੋ, ਮਨਮਤ ਦੀ ਕਰ ਲਓ। ਤੇ ਜੇ ਗੁਰਮਤਿ ਦੀ ਗੱਲ ਕਰਨੀ ਹੈ ਤੇ ਫਿਰ ਤੁਹਾਡੀ ਜਿਹੜੀ ਹੈ, ਤੁਸੀਂ ਕੋਈ ਕਾਪੀਰਾਈਟ ਨਹੀਂ ਲੈ ਲਿਆ ਪੰਥ ਦਾ। ਪੰਥ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਏ। ਨੌਜਵਾਨ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਜਦੋਂ ਤੱਕ ਸਮਰਪਿਤ ਰਹਿਣਗੇ ਤੇ ਇੱਕ ਵਿਜ਼ਨ ਲੈ ਕੇ, ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਕ ਪਵਿੱਤਰ ਗੁਰਬਾਣੀ ਦੇ ਵਿੱਚੋਂ ਮਿਲਦੀ ਹੈ, ਜੋ ਦਸਮ ਦੀ ਬਾਣੀ ਦੇ ਵਿੱਚੋਂ ਮਿਲਦੀ ਹੈ, ਜਦੋਂ ਤੱਕ ਉਸ ਨੂੰ ਲੈ ਕੇ ਚੱਲਣਗੇ, ਤੁਹਾਡੀ ਕੋਈ ਵਾਹ ਵੱਲ ਤੱਕ ਨਹੀਂ ਸਕਦਾ।
ਕੀ ਉੱਨੀ ਸੌ ਉਨਾਨਵੇਂ ਦਾ ਇਤਿਹਾਸ ਦੁਹਰਾਇਆ ਜਾਊਗਾ ਜਦੋਂ ਮਾਨ ਸਾਹਿਬ ਨੂੰ ਲੋਕਾਂ ਨੇ ਵੋਟਾਂ ਪਾ ਕੇ ਬਾਹਰ ਲਿਆਂਦਾ ਸੀ?
ਬਿਲਕੁਲ ਇਤਿਹਾਸ ਅਸੀਂ ਦੁਹਰਾ ਸਕਦੇ ਹਾਂ। ਗੱਲ ਫਿਰ ਤੋਂ ਉਹੀ ਆ ਜਾਂਦੀ ਹੈ, ਏਕਾ ਚਾਹੀਦਾ ਏ। ਕੋਈ ਮੈਦਾਨ ਬਹੁਤਾ ਜਿਹੜਾ ਦੂਰ ਨਹੀਂ ਗਾ ਜਿਹੜਾ ਅਸੀਂ ਫਤਿਹ ਕਰ ਸਕਦੇ ਹਾਂ। ਉਹ ਵੀ ਸੀਟ ਦਸ ਦੇ ਪਿਤਾ ਜੀ ਭਾਈ ਮਨਜੀਤ ਸਿੰਘ ਜੀ ਨੇ ਸਿਮਰਨਜੀਤ ਸਿੰਘ ਮਾਨ ਦੇ ਸਤਿਕਾਰਯੋਗ ਭੈਣ ਜੀ ਦੇ ਕਹਿਣ ਦੇ ਉੱਤੇ ਇਹ ਸੀਟ ਮਾਨ ਸਾਹਿਬ ਦੀ ਉਹਨਾਂ ਦੀ ਜਿਹੜੀ ਆ ਦਾਅਵੇਦਾਰੀ ਉਹਨਾਂ ਦੀ ਰੱਖ ਦਿੱਤੀ ਸੀ ਤੇ ਪੰਜ ਲੱਖ ਦੀ ਵੋਟ ਦੇ ਉੱਤੇ ਮਾਨ ਸਾਹਿਬ ਜਿੱਤੇ ਸੀ।
ਬਿਲਕੁਲ ਬਿਲਕੁਲ।
ਬੜਾ ਮਾਨ ਸੀ ਇਸ ਇਲਾਕੇ ਨੂੰ ਤੇ ਅੱਜ ਫਿਰ ਤੋਂ ਉਹ ਮਾਣ ਖੱਟਣ ਦੀ ਸਾਨੂੰ ਜਿਹੜੀ ਆ ਇੱਕ ਇੱਕ ਅਪਰਚੁਨਿਟੀ ਮਿਲੀ ਤੇ ਉਹਨੂੰ ਅਸੀਂ ਖੱਟਣਾ ਚਾਹੀਦਾ।
ਕਿਤੇ ਉਹ ਬੀਬੀ ਖਾਲੜਾ ਵਾਲਾ ਇਤਿਹਾਸ ਨਾ ਦੁਹਰਾ ਦਿੰਦੇ ਹੋਣ ਪੰਜਾਬੀ।
ਵੇਖੋ ਗਲਤੀ ਗਲਤੀ ਵੇਖੋ, ਸਮਰੱਥ ਤੇ ਸੰਪੂਰਨ ਕੇਵਲ ਗੁਰੂ ਹੁੰਦਾ ਏ, ਅਸੀਂ ਅਧੂਰੇ ਹਾਂ।
ਜੀ,
ਜੇ ਕਿਤੇ ਗਲਤੀ ਹੋ ਜਾਵੇ ਉਹ ਮਾੜੀ ਗੱਲ ਨਹੀਂ ਹੁੰਦੀ, ਗਲਤੀ ਦਾ ਸੁਧਾਰ ਨਾ ਕਰਨਾ ਉਹ ਮਾੜੀ ਗੱਲ ਹੁੰਦੀ ਹੈ।
ਉਹ ਮਾੜੀ ਗੱਲ।
ਸੋ ਇਸ ਕਰਕੇ ਅੱਜ ਸਾਡੇ ਕੋਲ ਇੱਕ ਮੌਕਾ ਏ ਤੇ ਆਓ ਆਪਾਂ ਆਪੋ ਆਪਣੇ ਮੋਰਚੇ ਜਿਹੜੇ ਸਾਂਭੀਏ।
ਹੂੰ
ਤੇ ਆਹ ਨਹੀਂ ਹੈਗਾ ਕਿ ਕੋਈ ਜ਼ਿਆਦਾ ਟੰਮਣੇ 'ਤੇ ਚੜ੍ਹ ਜਾਊਗਾ, ਕੋਈ ਘੱਟ ਚੜ੍ਹ ਜਾਊਗਾ। ਜਦੋਂ ਦਰਿਆਏ ਖੈਬਰ ਤੇ ਹਰੀ ਸਿੰਘ ਨਲਵੇ ਨੇ ਜਿਹੜਾ ਇਹ ਕਿਲਿਆਂ ਦਾ ਜਾਲ ਵਿਛਾਤਾ ਸੀ, ਆਪੋ ਆਪਣੇ ਕਿਲੇ ਸਾਂਭੀਏ ਤੇ ਮਕਸਦ ਸਾਡਾ ਹੋਵੇ ਇੱਕ, ਤੇ ਕੋਈ ਦੁੱਕੀ ਤਿੱਕੀ ਆਣ ਕੇ ਤੇ ਸਾਡੇ 'ਚ ਪਾੜ ਪਾਉਣ ਦੀ ਕੋਸ਼ਿਸ਼ ਕਰੇ।
ਜੀ।
ਇਹ ਗੱਲ ਯਾਦ ਕਰ ਲੈਣੀ ਨੌਜਵਾਨਾਂ ਨੇ ਕਿ ਅਸੀਂ ਜਿਹੜੇ ਆ ਗੁਰੂ ਪੰਥ ਗੁਰੂ ਗ੍ਰੰਥ ਨੂੰ ਸਮਰਪਿਤ ਆ, ਸਾਡਾ ਇੱਕ ਮਿਸ਼ਨ ਹੈ ਤੇ ਉਹਦੇ ਵਿੱਚ ਸਾਡੇ ਜਿਹੜੇ ਆ ਵਿਚਾਰਧਾਰਕ ਵਖਰੇਵੇਂ ਉਹਦੇ 'ਚ ਕੋਈ ਜਿਹੜੀ ਆ ਪਾੜ ਨਾ ਪਾਉਣ।
ਲਾਸਟ ਤੇ ਮੈਸੇਜ ਦਸ ਸੈਕਿੰਡ ਦਾ।
ਮੈਸੇਜ ਸਿਰਫ ਆਹੀ ਹੈ ਕਿ ਕੌਮ ਦੀ ਨੌਜਵਾਨੀ ਜੇਲ੍ਹਾਂ 'ਚ ਰੁਲਦੀ ਨਹੀਂ ਜੇ ਚੰਗੀ ਲੱਗਦੀ ਭਰਾਵੋ। ਮੈਂ ਪਿਛਲੇ ਦੋ ਤਿੰਨਾਂ ਦਿਨਾਂ ਤੋਂ ਬੇਨਤੀ ਕਰਦਾ ਪਿਆ ਹਾਂ, ਜੇਲ੍ਹਾਂ 'ਚ ਰੁਲਦੀ ਨਹੀਂ ਜੇ ਚੰਗੀ ਲੱਗਦੀ, ਆਜ਼ਾਦ ਚੰਗੀ ਲੱਗਦੀ ਹੈ। ਜੇ ਇਸ ਕੌਮ ਦੀ ਨੌਜਵਾਨੀ ਗੁਲਾਮ ਹੋ ਜੇ, ਜੇ ਇਸ ਕੌਮ ਦੀ ਨੌਜਵਾਨੀ ਸਲਾਖਾਂ ਦੇ ਪਿੱਛੇ ਹੋ ਜੇ, ਉਹ ਕੌਮ ਕਦੀ ਪ੍ਰੋਗਰੈਸ ਨਹੀਂ ਜੇ ਕਰ ਸਕਦੀ ਹੁੰਦੇ, ਜਿੰਨੇ ਮਰਜ਼ੀ ਇੱਧਰ ਬੋਲਦੇ ਫਿਰਨ। ਸੋ ਸਾਡਾ ਅੱਜ ਫਰਜ਼ ਬਣਦਾ ਹੈ ਕੌਮ ਦਾ ਜੋਸ਼, ਕੌਮ ਦਾ ਜਜ਼ਬਾ, ਕੌਮ ਦੀ ਸ਼ਕਤੀ ਨੂੰ ਬਾਹਰ ਕੱਢ ਕੇ ਲੈ ਕੇ ਆਵੇ ਆਈਏ ਅਸੀਂ। ਇਹ ਪ੍ਰੋਜੈਕਸ਼ਨ ਦੁਨੀਆ ਦੇ ਵਿੱਚ ਕਤੇ ਨਹੀਂ ਜਾਣੀ ਚਾਹੀਦੀ, ਨਾ ਕੇਵਲ ਭਾਈ Amritpal Singh, ਭਵਿੱਖ ਦੇ ਵਿੱਚ ਵੀ ਇਹ ਪ੍ਰੋਜੈਕਸ਼ਨ ਸਾਡੀ ਕਦੇ ਨਹੀਂ ਜਾਣੀ ਚਾਹੀਦੀ ਕਿ ਕੌਮ ਦੀ ਇਹਨਾਂ ਦੀ ਤਾਂ ਜੀ ਨੌਜਵਾਨੀ, ਜਿਨ੍ਹਾਂ ਕੋਲ ਅਸੀਮ ਸ਼ਕਤੀ ਦਾ ਭੰਡਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਨ, ਉਹਨਾਂ ਦੀ ਨੌਜਵਾਨੀ ਨੂੰ ਹਕੂਮਤ ਨੇ ਗੁਲਾਮ ਬਣਾ ਕੇ ਰੱਖਿਆ।
ਜੀ
ਕਦੀ ਵੀ ਪ੍ਰੋਜੈਕਸ਼ਨ ਨਹੀਂ ਜਾਣ ਦੇਣੀ, ਭਾਵੇਂ ਅੱਜ ਹੋਵੇ ਤੇ ਭਾਵੇਂ ਆਉਣ ਵਾਲੇ ਸਮੇਂ ਦੇ ਵਿੱਚ ਹੋਏ। ਸਾਡੀ ਨੌਜਵਾਨੀ ਆਜ਼ਾਦ ਚਾਹੀਦੀ ਤੇ ਫੀਲਡ ਦੇ ਵਿੱਚ ਚਾਹੀਦੀ ਤੇ ਆਪਣੇ ਹੱਕਾਂ ਲਈ ਜੂਝਦੀ ਚਾਹੀਦੀ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਕੁੰਵਰ ਚੜ੍ਹਤ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਜਿਹੜੇ ਸਵਾਲ ਅ, ਲੋਕਾਂ ਨੇ ਉਠਾਏ ਆ ਸੋਸ਼ਲ ਮੀਡੀਆ ਤੇ, ਅਸੀਂ ਕੋਸ਼ਿਸ਼ ਕੀਤੀ ਕਿ ਉਹ ਸਵਾਲ ਜਿਹੜੇ ਆ ਉਭਾਰੇ ਜਾਣ ਤੇ ਲੋਕਾਂ ਨੂੰ ਦੱਸਿਆ ਜਾਵੇ ਕਿ ਇਹ ਸਵਾਲ ਜਿਹੜੇ ਤੁਸੀਂ ਕਰ ਰਹੇ ਹੋ ਕਿੰਨੇ ਕੁ ਜਾਇਜ਼ ਨੇ। ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਲੋਕ ਕਿਸ ਦੇ ਹੱਕ ਵਿੱਚ ਫਤਵਾ ਦਿੰਦੇ ਨੇ ਤੇ ਕਿਸ ਦੇ ਪੱਲੇ ਪਵੇਗੀ ਨਿਰਾਸ਼ਾ। ਖਡੂਰ ਸਾਹਿਬ ਦੀ ਹੌਟ ਸੀਟ ਤੋਂ ਅੱਜ ਕੁੰਵਰ ਚੜ੍ਹਤ ਸਿੰਘ ਸਾਡੇ ਨਾਲ ਸਨ, ਜੋ ਅ, ਭਾਈ ਅੰਮ੍ਰਿਤਪਾਲ ਜੀ ਦੀ ਸਪੋਰਟ ਵਿੱਚ ਨਿਤਰੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ।